ਮਾਤਾ ਜੀ ਜਿੱਥੇ ਗੁੰਗੇ ਆ, ਬੋਲ ਨਹੀਂ ਸਕਦੇ, ਉੱਥੇ ਸੁਣ ਵੀ ਨਹੀਂ ਸਕਦੇ, ਬੋਲੇ ਵੀ ਆ। ਤੇ ਇਹ ਮਾਂ ਆਪਣਿਆਂ ਤੋਂ ਕਿਤੇ ਵਿਛੜ ਗਈ ਹੈ। ਇਹ ਮਾਂ ਕਿਸੇ ਘਰ ਤੋਂ ਆਈ ਹੋਈ ਆ। ਜਿਵੇਂ ਕੋਈ ਮੋਬਾਈਲ ਨੰਬਰ ਲਿਖਦੇ ਆ ਤਾਂ ਬਾਰਾਂ ਨੰਬਰ ਲਿਖਤੇ ਜਾਂ ਅੱਠ ਲਿਖਤੇ, ਨੰਬਰ ਵੀ ਸਹੀ ਨਹੀਂ, ਨੰਬਰ ਪਿਛਲੇ ਪਾਸਿਓਂ ਲਿਖਣਾ ਸ਼ੁਰੂ ਕਰ ਦਿੰਦੇ ਆ। ਮਤਲਬ ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਜਿਵੇਂ ਆਰ ਏ ਐਫ ਈ ਇਦਾਂ ਦੇ ਕੁਝ ਵਰਡ ਲਿਖੇ ਆ, ਪਰ ਇਹਨਾਂ ਦਾ ਕੀ ਮੀਨਿੰਗ ਬਣਦਾ ਇਹ ਪਤਾ ਨਹੀਂ। ਮਾਤਾ ਜੀ ਜਿਹੜੀ ਸਾਈਨ ਲੈਂਗੁਏਜ ਹੁੰਦੀ ਆ ਉਹ ਜਾਣਦੇ ਆ, ਉਹਦੇ ਨਾਲ ਸਾਈਨ ਲੈਂਗੁਏਜ ਨਾਲ ਗੱਲ ਵੀ ਕਰਦੇ ਆ। ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਅਨਨੋਨ ਮਾਤਾ ਜੀ, ਜਿਨ੍ਹਾਂ ਦਾ ਨਾਮ ਵੀ ਨਹੀਂ ਸੀ ਸਾਨੂੰ ਪਤਾ, ਬੋਲ ਨਹੀਂ ਸਕਦੇ ਸੀ ਮਾਤਾ ਜੀ, ਗੁੰਗੇ ਵੀ ਸੀ ਤੇ ਬੋਲੇ ਵੀ ਸੀਗੇ। ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ, ਪਲੀਜ਼ ਧਿਆਨ ਨਾਲ ਦੇਖਿਓ। ਮਾਤਾ ਜੀ ਦੀ ਸਾਡੇ supneya da ghar ਵਿੱਚ ਜਿਹੜੀ ਆਉਣੀ ਆ ਉਹ ਪੱਚੀ ਅੱਠ ਨੂੰ ਹੋਈ। ਪੱਚੀ ਅੱਠ ਨੂੰ ਸਾਡੇ ਕੋਲੇ ਪਹੁੰਚੇ ਮਾਤਾ ਜੀ ਤੇ ਤਿੰਨ ਨੌ ਨੂੰ ਇਸ ਦੁਨੀਆ ਤੋਂ ਰੁਖਸਤ ਹੋ ਗਏ। ਸਿਰਫ ਨੌ ਦਿਨਾਂ ਦਾ ਸਫ਼ਰ ਜਿਹੜਾ ਮਾਂ ਨੇ ਸਾਡੇ supneya da ghar 'ਚ ਕੱਢਿਆ। ਪਤਾ ਨਹੀਂ ਇਹ ਮਾਂ ਸੱਠ ਬਾਹਠ ਸਾਲ ਦੀ ਉਮਰ ਸੀ ਲਗਭਗ, ਸਿਰ ਤੇ ਮਹਿੰਦੀ ਲੱਗੀ ਹੋਈ ਸੀ, ਵਾਲ ਲਾਲ ਕੀਤੇ ਹੋਏ ਸੀ ਮਹਿੰਦੀ ਨਾਲ। ਕਿਹੜੇ ਪਿੰਡੋਂ ਆਈ ਸੀ, ਕਿਹੜੇ ਪਿੰਡ ਵਿਆਹੀ ਸੀ, ਕਿੱਥੇ ਜੰਮੀ ਸੀ, ਕਿਵੇਂ ਗੁਰੂ ਹਰਸਹਾਏ ਫਿਰੋਜ਼ਪੁਰ ਜ਼ਿਲ੍ਹਾ ਗੋਲੂਕੇ ਰੋਡ ਦੇ ਉੱਪਰ ਪਹੁੰਚੀ। ਗੋਲੂਕੇ ਰੋਡ ਗੁਰੂ ਹਰਸਹਾਏ ਦੇ ਵਿੱਚ ਜਿੱਥੇ ਮਾਂ ਘੁੰਮ ਰਹੀ ਸੀ ਇੱਕ ਬੇਸਹਾਰਾ, ਇੱਕ ਲਵਾਰਸਾਂ ਵਾਂਗ। ਉੱਥੋਂ ਇੱਕ ਸੌ ਅੱਠ ਐਂਬੂਲੈਂਸ ਵਾਲਿਆਂ ਨੇ ਸਿਵਲ ਹਸਪੀਟਲ ਗੁਰੂ ਹਰਸਹਾਏ ਪਹੁੰਚਦਾ ਕੀਤਾ ਇਸ ਮਾਂ ਨੂੰ, ਜਿੱਥੇ ਕੁਝ ਵੀ ਦੱਸ ਨਹੀਂ ਸੀ ਪਾ ਰਹੀ, ਇਸ਼ਾਰਿਆਂ ਦੇ ਨਾਲ ਹੀ ਦੱਸਦੀ ਸੀ ਵੀ ਮੇਰੀ ਬਾਂਹ ਮਚੋੜਤੀ ਕਿਸੇ ਨੇ, ਮੇਰੇ ਤੋਂ ਕੋਈ ਖੋਹਣ ਦੀ ਕੋਸ਼ਿਸ਼ ਕੀਤੀ ਆ, ਸੱਟਾਂ ਲੱਗੀਆਂ ਸੀ ਇਹਨੂੰ, ਸਿਰ ਤੇ ਵੀ ਸੱਟ ਲੱਗੀ ਸੀ, ਕਿਸੇ ਨੇ ਮਾਰਿਆ ਕੁੱਟਿਆ ਸੀ। ਇਹ ਰੱਬ ਜਾਣਦਾ ਵੀ ਉਹ ਇਸ਼ਾਰੇ ਜਿਹੜੇ ਮਾਂ ਦੱਸਦੀ ਸੀ ਉਹ ਕਿੱਥੋਂ ਸੀ, ਉਹ ਰਸਤੇ 'ਚ ਹੋਇਆ ਜਾਂ ਉਹਨੂੰ ਘਰ 'ਚ ਹੋਇਆ ਇਹਦੇ ਨਾਲ, ਜਾਂ ਜਿੱਥੇ ਵੀ ਮਾਂ ਰਹਿੰਦੀ ਸੀ ਉੱਥੇ ਉਹਦੇ ਨਾਲ ਕੋਈ ਬਦਸਲੂਕੀ ਹੋਈ। ਕਿਵੇਂ ਗੁਰੂ ਹਰਸਹਾਏ ਪਹੁੰਚੀ ਇਹ ਮਾਂ, ਇਹ ਕੁਝ ਨਹੀਂ ਪਤਾ। ਪਰ ਇਹ ਧੰਨਵਾਦ ਆ ਵੀਰ ਹੁਣਾਂ ਦਾ, ਰਾਜਨ ਜੀ ਖੜੇ ਨੇ। ਵੀਰ ਜੀ ਤੁਹਾਡਾ ਕੀ ਨਾਂ? ਜਤਿੰਦਰ ਜੀ। ਇਹ ਸੰਦੀਪ ਜੀ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਿਆ, ਆਪਣੀ ਡਿਊਟੀ ਸਮਝੀ। ਸੰਦੀਪ ਵੀਰਾ ਸਿਵਲ ਹਸਪੀਟਲ 'ਚ ਜੌਬ ਕਰਦਾ ਸੀ। ਜਦੋਂ ਉਹਨਾਂ ਨੇ ਇਸ ਮਾਂ ਨੂੰ ਦੇਖਿਆ, ਸਿਵਲ ਹਸਪੀਟਲ ਗੁਰੂ ਹਰਸਹਾਏ ਇੱਕ ਛੋਟਾ ਜਿਹਾ ਹਸਪੀਟਲ ਆ ਜਿੱਥੇ ਕੋਈ ਫੈਸਿਲਿਟੀ ਨਹੀਂ ਹੈਗੀ ਬਾਹਲੀ, ਫੇਰ ਵੀ ਇਹਨਾਂ ਵੀਰਾਂ ਨੇ ਤਿੰਨ ਦਿਨ ਮਾਤਾ ਨੂੰ ਉੱਥੇ ਆਪਣੇ ਕੋਲੇ ਰੱਖਿਆ।
ਆਊਟ ਦਾ ਵੇ ਹੋ ਕੇ ਮਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਥਾਣੇ ਵੀ ਗਏ, ਮਾਤਾ ਦਾ ਘਰ ਲੱਭਣ ਦੀ ਕੋਸ਼ਿਸ਼ ਵੀ ਕੀਤੀ, ਵੀਡੀਓ ਵੀ ਸ਼ੇਅਰ ਕੀਤੀ। ਉਹ ਵੀਡੀਓ ਸਾਡੇ ਕੋਲੇ ਆਈ, ਅਸੀਂ ਵੀ ਸ਼ੇਅਰ ਕੀਤੀ ਅੱਗੇ ਵੀ ਇਦਾਂ ਕਰਕੇ ਮਾਤਾ ਗੁਰੂ ਹਰਸਹਾਏ ਸਿਵਲ ਹਸਪਤਾਲ 'ਚ ਬੈਠੇ ਆ, ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਜੇ ਕੋਈ ਪਹਿਚਾਣਦਾ ਤਾਂ ਸਾਨੂੰ ਸੰਪਰਕ ਕਰੋ। ਪਰ ਨਹੀਂ ਕੋਈ ਸੰਪਰਕ ਕਰਨ ਲਈ ਬੌੜਿਆ। ਤਿੰਨ ਦਿਨਾਂ ਬਾਅਦ ਫਿਰ ਅਸੀਂ ਵੀਰ ਹੁਣਾਂ ਦੀ ਡਿਊਟੀ ਲਾਈ, ਰਾਜਨ ਹੁਣਾਂ ਦੀ, ਵੀ ਤੁਸੀਂ ਇੱਥੇ ਲੈ ਆਓ ਆਪਣੇ ਕੋਲੇ। ਫਿਰ ਮਾਤਾ ਜੀ ਨੂੰ ਇੱਥੇ ਲੈ ਕੇ ਆਏ। ਮਾਤਾ ਜੀ ਦੀ ਚੈਸਟ ਕੰਜੈਸ਼ਨ ਸੀਗੀ, ਇਨਫੈਕਸ਼ਨ ਸੀ ਚੈਸਟ ਦੇ ਵਿੱਚ, ਪਰ ਕੁਛ ਨਹੀਂ, ਐਡਾ ਖਾਸ ਦਿੱਕਤ ਨਹੀਂ ਸੀ, ਪਰ ਪਰ ਬੋਲ ਨਹੀਂ ਸੀ ਸਕਦੇ, ਸੁਣ ਨਹੀਂ ਸੀ ਸਕਦੇ। ਜਿਵੇਂ ਕਹਿ ਦਈਏ ਅੰਦਰੋਂ ਹੀ ਮਾਂ ਜਿਉਣ ਦੀ ਇੱਛਾ ਖਤਮ ਹੋ ਗਈ ਹੁੰਦੀ ਹੈ ਜਿਵੇਂ ਮਾਤਾ ਦੀ, ਇੱਦਾਂ ਆ ਨੌਆਂ ਦਿਨਾਂ ਦੇ ਵਿੱਚ ਮਾਤਾ ਇੱਦਾਂ ਖਤਮ ਹੋ ਗਏ ਸਾਡੇ ਕੋਲ। ਸੱਤ ਅੱਠ ਦਿਨ ਵਧੀਆ ਰਹੇ, ਲਾਸਟ ਵਾਲੇ ਦੋ ਦਿਨਾਂ ਦੇ ਵਿੱਚ ਹੀ ਇੱਕਦਮ ਹੀ ਇੰਨਾ ਜ਼ਿਆਦਾ ਡਾਊਨ ਗਏ। ਫਟਾਫਟ ਡਾਕਟਰ ਆਈਸੀਯੂ 'ਚ ਲੈ ਗਏ, ਆਈਸੀਯੂ ਦੇ ਵਿੱਚ ਇੱਕ ਦਿਨ ਰਹੇ, ਵੈਂਟੀਲੇਟਰ ਤੇ ਕਰਤਾ ਰਾਤੋਂ ਰਾਤ, ਸਪੋਰਟਿੰਗ ਮਸ਼ੀਨ ਤੇ। ਸਰੀਰ ਨੇ ਵਾਪਸ ਬੈਕਅਪ ਚੱਕਿਆ ਹੀ ਨਹੀਂ, ਸਰੀਰ ਨੇ ਅੰਦਰੋਂ ਤਾਕਤ ਆ ਜਿਹੜੀ ਉਹ ਦੁਬਾਰਾ ਵਾਪਸ ਮਿਲੀ ਹੋਈ ਨਹੀਂ। ਹੋਰ ਡਾਊਨ ਹੋਰ ਡਾਊਨ ਹੁੰਦੇ ਹੁੰਦੇ ਤਿੰਨ ਤਰੀਕ ਨੂੰ ਮਾਂ ਅਕਾਲ ਚਲਾਣਾ ਕਰ ਜਾਂਦੇ। ਅੱਜ ਇਹ ਮਾਂ ਤੁਹਾਨੂੰ ਸਾਰਿਆਂ ਨੂੰ ਸਿਰਫ ਇੱਕ ਗੱਲ ਪੁੱਛਣਾ ਚਾਹੁੰਦੀ ਹੈ ਵੀ ਮੈਂ ਹੈ ਕੌਣ ਸੀ, ਮੈਂ ਹੈ ਕਿੰਨਾਂ ਦੀ ਸੀ, ਮੈਂ ਹੈ ਕਿੱਥੋਂ ਸੀ, ਮੇਰੇ ਕਿੱਥੇ ਨੇ ਸਾਰੇ ਉਹ ਜਿਨ੍ਹਾਂ ਦੇ ਵਿੱਚ ਮੈਂ ਆਪਣਾ ਜੀਵਨ ਕੱਟਿਆ। ਅੱਜ ਕਿਉਂ ਨਹੀਂ ਅੱਗੇ ਆ ਰਿਹਾ ਕੋਈ? ਸੋਸ਼ਲ ਮੀਡੀਆ ਦਾ ਯੁੱਗ ਆ, ਵੀਡੀਓ ਵੀ ਬਹੁਤ ਸ਼ੇਅਰ ਕੀਤੀਆਂ। ਫਿਰ ਜਿਸ ਦਿਨ ਮਾਤਾ ਤਿੰਨ ਤਰੀਕ ਨੂੰ ਗਏ ਨੇ ਇਸ ਦੁਨੀਆ ਤੋਂ, ਅੱਜ ਛੇ ਤਰੀਕ ਹੋ ਗਈ, ਤਿੰਨ ਦਿਨ ਅਸੀਂ ਵੇਟ ਕੀਤੀ, ਥਾਣੇ ਗਏ, ਸਾਡੇ ਜਿਹੜਾ ਸੰਬੰਧਿਤ ਥਾਣਾ ਪੈਂਦਾ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਨੈਚੁਰਲ ਡੈਥ ਆ, ਵੀ ਤੁਸੀਂ ਤਿੰਨ ਦਿਨ ਵੇਟ ਕਰ ਲਓ, ਬਹੱਤਰ ਘੰਟੇ ਫਿਰ ਸੰਸਕਾਰ ਕਰਿਓ, ਵੀ ਕੋਈ ਗੱਲ ਨਹੀਂ, ਤੁਸੀਂ ਕੋਈ ਕਾਰਵਾਈ ਕਰਨ ਦੀ ਲੋੜ ਨਹੀਂ, ਸੰਸਕਾਰ ਕਰ ਦਿਓ। ਤਾਂ ਉੱਥੋਂ ਹਸਪੀਟਲ ਡੈਥ ਹੋਣ ਤੋਂ ਬਾਅਦ ਅੱਜ ਬਹੱਤਰ ਘੰਟਿਆਂ ਤੋਂ ਵੀ ਉੱਪਰ ਸਮਾਂ ਹੋ ਗਿਆ। ਸੋਸ਼ਲ ਮੀਡੀਆ ਤੇ ਫੋਟੋਆਂ ਵੀ ਸ਼ੇਅਰ ਕੀਤੀਆਂ ਵੀ ਕੋਈ ਪਹਿਚਾਣ ਲਵੇ ਮਾਤਾ ਨੂੰ, ਪਰ ਕੋਈ ਅੱਗੇ ਨਹੀਂ ਆਇਆ। ਇਸ ਮਾਂ ਦਾ ਜਾਣਕਾਰ, ਇਸ ਮਾਂ ਦਾ ਕੋਈ ਆਪਣਾ ਇੱਕ ਵੀ ਮੈਂਬਰ ਅੱਗੇ ਨਹੀਂ ਆਇਆ। ਪਰ ਅੱਜ ਪਹਿਲਾਂ ਤਿੰਨ ਤਰੀਕ ਨੂੰ ਡੈਥ ਹੋਈ, ਉਦਣ ਵੀ ਪਹੁੰਚੇ। ਸੰਦੀਪ ਵੀਰੇ ਉਹਨਾਂ ਦਾ ਕੋਈ ਰਿਸ਼ਤਾ ਸੀ ਇਸ ਮਾਂ ਨਾਲ, ਅੱਜ ਅੰਤਿਮ ਸੰਸਕਾਰ 'ਚ ਵੀ ਪਹੁੰਚੇ ਆ। ਇਹਨਾਂ ਨਾਲ ਵੀ ਸਿਰਫ ਤਿੰਨ ਦਿਨਾਂ ਦੀ ਰਿਸ਼ਤੇਦਾਰੀ ਸੀ ਮਾਂ ਦੀ, ਵੀ ਉੱਥੋਂ ਸੜਕ ਤੋਂ ਇੱਕ ਸੌ ਅੱਠ ਵਾਲੇ ਚੱਕ ਕੇ ਸਿਵਲ ਛੱਡ ਗਏ। ਸਿਵਲ ਦੇ ਵਿੱਚ ਇਹਨਾਂ ਨੇ ਆਪਣਾ ਇਨਸਾਨ ਹੋਣ ਦਾ ਫਰਜ਼ ਨਿਭਾਇਆ, ਇੱਕ ਇਨਸਾਨੀਅਤ ਦਾ ਫਰਜ਼ ਨਿਭਾਉਂਦਿਆਂ ਇਸ ਮਾਂ ਨੂੰ ਇੱਥੇ ਤੱਕ ਲੈ ਕੇ ਆਏ। ਪਰ ਅੱਜ ਇਸ ਮਾਂ ਦਾ ਸੰਸਕਾਰ ਕਰਦਿਆਂ ਬਹੁਤ ਅਫਸੋਸ ਹੋ ਰਿਹਾ ਵੀ ਇਹ ਮਾਂ ਲਾਵਾਰਸ ਜਾ ਰਹੀ ਹੈ ਇਸ ਦੁਨੀਆ। ਹੋ ਸਕਦਾ ਕੱਲ੍ਹ ਨੂੰ ਇਹਦਾ ਪਰਿਵਾਰ ਮਿਲ ਜੇ, ਹੋ ਸਕਦਾ ਪਰਿਵਾਰਕ ਮੈਂਬਰ ਇਹਨੂੰ ਲੱਭਦੇ ਫਿਰਦੇ ਹੋਣ, ਉਹ ਵੀ ਤੜਫਦੇ ਹੋਣ ਆਪਣੇ ਲਈ। ਸ਼ਾਇਦ ਉਹਨਾਂ ਤੱਕ ਅਪਰੋਚ ਨਹੀਂ ਹੋ ਪਾਈ ਸਾਡੀ, ਜਾਂ ਸਾਡੀ ਕੋਈ ਸ਼ੇਅਰ ਕੀਤੀ, ਤੁਹਾਡੀ ਕੋਈ ਸ਼ੇਅਰ ਕੀਤੀ ਵੀਡੀਓ ਉਹਨਾਂ ਤੱਕ ਨਹੀਂ ਪਹੁੰਚ ਪਾਈ। ਪਰ ਆਹ ਵੀ ਇੱਕ ਸਮਾਂ ਹਜੇ ਬਚਾਉਣ ਵਾਲਾ। ਜੇ ਆਹ ਸਮੇਂ 'ਚ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੋ ਵੱਧ ਤੋਂ ਵੱਧ, ਕੋਈ ਹੋ ਸਕਦਾ ਇਸ ਮਾਂ ਦਾ ਧੀ ਪੁੱਤ ਮਾਤਾ ਦੀਆਂ ਅਸਥੀਆਂ ਨੂੰ ਹੀ ਆ ਕੇ ਜਲ ਪ੍ਰਵਾਹ ਕਰਨ ਜੋਗਾ ਹੱਕ ਮਿਲ ਜਾਵੇ ਉਹਨੂੰ। ਇਹ ਮਾਂ ਦਾ ਅੱਜ ਅੰਤਿਮ ਸੰਸਕਾਰ ਤਾਂ ਅਸੀਂ ਕਰਨ ਹੀ ਲੱਗੇ ਹਾਂ ਉਹਦੇ ਧੀਆਂ ਪੁੱਤ ਬਣ ਕੇ, ਪਰ ਮਾਂ ਦੇ ਅਸਥ ਆ ਜਿਹੜੇ ਉਹ ਉਹਦੇ ਆਪਣੇ ਜਲ ਪ੍ਰਵਾਹ ਕਰੇ ਆਉਣ, ਉਹਦੇ ਲਈ ਉਪਰਾਲਾ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਹ ਨਾ ਤਾਂ ਲਿਖ ਸਕਦੀ ਸੀ ਮਾਂ, ਬੜੀ ਕੋਸ਼ਿਸ਼ ਕੀਤੀ ਅਸੀਂ, ਇਹਨਾਂ ਨੇ ਵੀ ਉੱਥੇ ਬਹੁਤ ਕੋਸ਼ਿਸ਼ਾਂ ਕੀਤੀਆਂ, ਬਸ ਉੱਦਾਂ ਹੀ ਕੁੱਕੜਾਂ ਦੇ ਘਾਂਗੜੇ ਜਿਹੇ ਮਾਤਾ ਬਣਾਈ ਜਾਂਦੀ ਕਾਗਜ਼ਾਂ ਦੇ ਉੱਪਰ, ਤੇ ਨਾ ਬੋਲ ਸਕਦੀ ਸੀ ਮਾਂ ਤੇ ਨਾ ਸੁਣ ਸਕਦੀ ਸੀ ਮਾਂ। ਪਰ ਇੰਨਾ ਜ਼ਰੂਰ ਆ, ਕਿਸੇ ਚੰਗੇ ਥਾਂ ਤੇ ਰਹਿੰਦੀ ਸੀ ਇਹ ਮਾਂ, ਕਿਉਂਕਿ ਇਹਦੇ ਪੈਰਾਂ ਦੇ ਵਿੱਚ ਆ ਝਾਂਜਰਾਂ ਪਾਈਆਂ ਹੋਈਆਂ ਸੀਗੀਆਂ। ਮਾਤਾ ਜੀ ਦੇ ਕੋਲੇ ਪੈਸੇ ਸੀਗੇ ਪੰਜ ਹਜ਼ਾਰ ਪੰਜ ਸੌ ਰੁਪਈਆ, ਤੇ ਮਾਤਾ ਜੀ ਦੇ ਸਿਰ ਤੇ ਲਾਲ ਰੰਗ ਦੀ ਮਹਿੰਦੀ ਲੱਗੀ ਸੀ। ਮਾਤਾ ਜੀ ਦੇ ਕੰਨ ਆ ਜਿਹੜੇ ਇੱਕ ਪਾਸਿਓਂ ਪੰਜ ਥਾਵਾਂ ਤੋਂ ਬੰਨੇ ਹੋਏ ਆ, ਨੱਕ 'ਚ ਕੋਕਾ ਸੀ, ਕੰਨਾਂ 'ਚ ਆਰਟੀਫਿਸ਼ੀਅਲ ਬਾਲੀਆਂ ਸੀ, ਬਾਕੀ ਨਿੱਕੇ ਨਿੱਕੇ ਤਾਰਾਂ ਦੇ ਬਣਾਏ ਹੋਏ ਆ ਨਾ ਉਹ ਕੰਨਾਂ ਦੇ ਵਿੱਚ ਪਾਏ ਹੋਏ ਆ। ਇਹ ਮਾਂ ਕਿਸੇ ਆਈ ਤਾਂ ਸੌਖੇ ਮਾਹੌਲ 'ਚੋਂ ਸੀ, ਪਰ ਪਤਾ ਨਹੀਂ ਇਹਦੇ ਸਾਡੇ ਨਾਲ ਜਿਹੜੀ ਇਹ ਸਾਂਝ ਸੀ ਇਸ ਮਿੱਟੀ 'ਚ, ਹਸਨਪੁਰ ਦੀ ਧਰਤੀ ਤੇ ਮਿੱਟੀ ਹੋਣਾ ਸੀ ਇਸ ਮਾਂ ਨੇ। ਇੱਥੇ ਵੀਰ ਉਹਨਾਂ ਵੱਲੋਂ ਉਪਰਾਲਾ ਕਰਨਾ ਸੀ, ਇੱਥੇ ਪਹੁੰਚਣਾ ਸੀ, ਇੱਥੇ ਆ ਕੇ ਮਾਂ ਨੇ ਨੌ ਦਿਨਾਂ ਦਾ ਸਫ਼ਰ ਪੂਰਾ ਕਰਕੇ ਇਸ ਦੁਨੀਆ ਤੋਂ ਜਾਣਾ ਸੀ, ਤੇ ਸਾਡੇ ਇਹਨਾਂ ਹੱਥਾਂ ਦੇ ਰਾਹੀਂ ਇਹ ਅੰਤਿਮ ਸੰਸਕਾਰ ਹੋਣਾ ਸੀ। ਤੇ ਆ ਮਾਂ ਦੀਆਂ ਝਾਂਜਰਾਂ ਤੇ ਪਚਵੰਜਾ ਸੌ ਰੁਪਈਆ ਇਹ ਸਾਡੇ ਹੱਥ ਮਾਂ ਫੜਾ ਕੇ ਗਈ ਆ। ਅਸੀਂ ਉਮੀਦ ਕਰਦੇ ਹਾਂ ਵੀ ਇਹਨਾਂ ਦਾ ਵਾਰਸ, ਮਾਂ ਦਾ ਕੋਈ ਵਾਰਸ ਆਪਣਾ ਇੱਕ ਦਿਨ ਜ਼ਰੂਰ ਆਊਗਾ, ਤਾਂ ਜੋ ਇਹ ਮਾਂ ਆਪਣਿਆਂ ਤੱਕ ਪਹੁੰਚ ਸਕੇ, ਆਪਣਿਆਂ ਤੱਕ ਉਹਦਾ ਸੁਨੇਹਾ ਹੀ ਪਹੁੰਚ ਸਕੇ।
ਤੇ ਬਹੁਤ ਸ਼ੁਕਰੀਆ ਰਾਜਨ ਵੀਰ ਦਾ, ਜਤਿੰਦਰ ਕੁਮਾਰ ਜੀ ਦਾ, ਹਸਪਤਾਲ 'ਚ ਦੇਖਭਾਲ ਕਰਦਾ ਸੀ ਬਾਈ, ਤੇ ਸੰਦੀਪ ਵੀਰ ਜੀ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਅੱਜ ਵੀ ਮਾਂ ਦੇ ਇਸ ਆਖਰੀ ਸਫ਼ਰ ਦੇ ਹਾਮੀ ਬਣੇ ਨੇ, ਸਾਥੀ ਬਣੇ ਨੇ। ਬਹੁਤ ਬਹੁਤ ਧੰਨਵਾਦ ਆ। ਹੁਣ ਸਾਡੇ ਟੀਮ ਮੈਂਬਰ ਗੁਰਸੇਵਕ ਸਿੰਘ ਜੀ ਅਰਦਾਸ ਕਰਨਗੇ ਤੇ ਉਸ ਤੋਂ ਬਾਅਦ ਆਪਾਂ ਸ਼ਮਸ਼ਾਨ ਘਾਟ ਨੂੰ ਚਾਲੇ ਪਾਵਾਂਗੇ, ਜਿੱਥੇ ਮਾਤਾ ਜੀ ਦਾ ਅੰਤਮ ਸੰਸਕਾਰ ਕੀਤਾ ਜਾਊਗਾ।
ਬੋਲੋ ਜੀ waheguru. ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਆਪ ਜੀ ਦੀ ਬਾਣੀ ਦਾ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਅਨਨੋਨ ਮਾਤਾ ਗੁਰੂ ਹਰਸਹਾਏ ਤੋਂ, ਜੋ ਕਿ ਬੀਤੇ ਕੋ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਹਨ, ਮਾਤਾ ਜੀ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ waheguru ਜੀਓ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਜੀ। ਪਿੱਛੇ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਜੀ। ਹੁਣ ਸੰਸਕਾਰ ਦੀ ਤਿਆਰੀ ਹੈ, ਆਪ ਆਗਿਆ ਬਖਸ਼ੋ ਜੀ। ਹੋ ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਨਾਮ waheguru, ਸਤਨਾਮ waheguru.
ਸੰਗਤ ਜੀ, ਮਾਤਾ ਅਨਨੋਨ ਮਾਤਾ, ਗੁੰਗੀ ਤੇ ਬਹਿਰੀ ਸੀ ਇਹ ਮਾਂ, ਜਿਹਦਾ ਆਪਾਂ ਨੂੰ ਨਾਮ ਵੀ ਨਹੀਂ ਪਤਾ ਲੱਗ ਸਕਿਆ ਸੀ ਵੀ ਇਹ ਮਾਂ ਹੈ ਕੌਣ ਆ। ਉਹਦਾ ਅੱਜ ਆਪਾਂ ਅੰਤਿਮ ਸੰਸਕਾਰ ਕੀਤਾ, ਸ਼ਮਸ਼ਾਨ ਘਾਟ ਦੇ ਵਿੱਚ ਹਸਨਪੁਰ 'ਚ ਖੜੇ ਆ। ਤੇ ਮਾਤਾ ਜੀ ਦਾ ਜਿਹੜਾ ਭੋਗ ਆ, ਮਾਤਾ ਦੀ ਜਿਹੜੀ ਅੰਤਿਮ ਅਰਦਾਸ ਆ, ਉਹ ਤੇਰਾਂ ਤਰੀਕ ਦਿਨ ਸ਼ੁੱਕਰਵਾਰ ਨੂੰ ਗੁਰੂ ਘਰ ਦੇ ਵਿੱਚ ਪਿੰਡ ਹਸਨਪੁਰ ਹੋਵੇਗੀ, ਸਿੰਘ ਸਭਾ ਗੁਰਦੁਆਰਾ ਸਾਹਿਬ 'ਚ। ਸਾਰੇ ਮੇਰੀ ਬੇਨਤੀ ਹੈ ਵੀਰਾਂ ਤੇ ਭੈਣਾਂ ਨੂੰ ਵੀ ਜ਼ਰੂਰ ਹਾਜ਼ਰੀ ਲਵਾਇਓ ਮਾਤਾ ਜੀ ਦੀ ਅੰਤਿਮ ਅਰਦਾਸ 'ਚ। ਸੱਚੇ ਪਾਤਸ਼ਾਹ ਕਿਰਪਾ ਕਰਨ, ਹੋ ਸਕਦਾ ਅੰਤਿਮ ਅਰਦਾਸ ਤੇ ਮਾਤਾ ਜੀ ਦਾ ਕੋਈ ਆਪਣਾ ਪਰਿਵਾਰਕ ਮੈਂਬਰ ਵੀ ਲੱਭ ਜਾਵੇ, ਜਦ ਤੱਕ ਉਹਨਾਂ ਤੱਕ ਸੰਪਰਕ ਹੋ ਜਾਵੇ, ਮਾਤਾ ਜੀ ਦਾ ਆਪਾਂ ਨੂੰ ਨਾਮ ਵੀ ਪਤਾ ਲੱਗ ਜਾਵੇ ਵੀ ਮਾਤਾ ਜੀ ਕੌਣ ਨੇ। ਪਰ ਨਹੀਂ ਤਾਂ ਆਪਣੀ ਇਹ ਮਾਂ, ਆਪਾਂ ਆਪਣਾ ਫਰਜ਼ ਨਿਭਾਈਏ, ਮਾਤਾ ਜੀ ਦੇ ਅੰਤਿਮ ਅਰਦਾਸ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਜਿੱਥੇ ਵੀ ਇਹ ਜੰਮੀ ਸੀ ਮਾਂ, ਜਿੱਥੇ ਵੀ ਇਹਨੇ ਆਪਣਾ ਜੀਵਨ ਦਾ ਵੱਡਾ ਹਿੱਸਾ ਬਤੀਤ ਕੀਤਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਆਪਣੇ ਪਰਿਵਾਰ ਨਾਲ ਜਿਹੜਾ ਨੌ ਦਿਨਾਂ ਦਾ ਸਾਥ ਸੀ ਮਾਂ ਦਾ, ਆਪਾਂ ਜਿੰਨੀ ਕੁ ਸੇਵਾ ਕਰ ਸਕੇ ਤਨੋਂ ਮਨੋਂ, ਮਹਾਰਾਜ ਸੱਚੇ ਪਾਤਸ਼ਾਹ ਪ੍ਰਵਾਨ ਕਰਨ, ਭੁੱਲ ਚੁੱਕ ਹੋਵੇ ਮਾਫ ਕਰਨ। ਸਾਰੇ ਅਰਦਾਸ ਕਰਿਓ ਮਾਤਾ ਜੀ ਦੀ ਆਤਮਾ ਦੀ ਸ਼ਾਂਤੀ ਵਾਸਤੇ, ਸੱਚੇ ਪਾਤਸ਼ਾਹ ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ।